ਬ੍ਰਿਟੇਨ ਦੀ ਲੇਬਰ ਸਰਕਾਰ ਨੇ ਰਿਫਿਊਜੀਜ਼ ਦੇ ਲਈ ਪੀਆਰ ਅਤੇ ਪਰਿਵਾਰ ਨੂੰ ਯੂਕੇ ਬੁਲਾਉਣ ਵਾਲੇ ਨਿਯਮਾਂ ਨੂੰ ਹੋਰ ਸਖਤ ਕਰਨ ਦਾ ਐਲਾਨ ਕੀਤਾ ਹੈ। ਹੁਣ ਤੋਂ ਰਿਫਿਊਜੀਜ਼ ਨੂੰ ਆਟੋਮੈਟਿਕ ਤੌਰ ਤੇ ਪੰਜ ਸਾਲਾਂ ਬਾਅਦ ਪੀਆਰ ਨਹੀਂ ਮਿਲੇਗੀ ਅਤੇ ਉਹਨਾਂ ਨੂੰ ਆਪਣੇ ਪਰਿਵਾਰ ਨੂੰ ਬ੍ਰਿਟੇਨ ਲਿਆਉਣ ਦਾ ਅਧਿਕਾਰ ਵੀ ਹੁਣ ਉਹਨਾਂ ਤੋਂ ਵਾਪਸ ਲੈ ਲਿਆ ਜਾਵੇਗਾ। ਇਹ ਫੈਸਲਾ ਗੈਰਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਲਈ ਲਿਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਯੂਕੇ ਸਰਕਾਰ ਨੇ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਸਖਤ ਬਣਾਉਂਦੇ ਹੋਏ ਇਹ ਐਲਾਨ ਕੀਤਾ ਹੈ ਕਿ ਰਿਫਿਊਜੀਜ਼ ਨੂੰ ਹੁਣ ਆਟੋਮੈਟਿਕ ਤੌਰ ਤੇ ਪੀਆਰ ਅਤੇ family reunion ਦਾ ਅਧਿਕਾਰ ਨਹੀਂ ਮਿਲੇਗਾ। ਪਹਿਲਾਂ ਰਿਫਿਊਜੀ ਸਟੇਟਸ ਵਾਲੇ ਵਿਅਕਤੀ ਪੰਜ ਸਾਲਾਂ ਬਾਅਦ ਅਨਲਿਮਿਟਿਡ ਲੀਵ ਟੂ ਰਿਮੇਨ ਯਾਨੀ ਕਿ ਪੀਆਰ ਦੇ ਲਈ ਅਪਲਾਈ ਕਰ ਸਕਦੇ ਸੀ, ਪਰ ਹੁਣ ਇਹ ਪੀਰੀਅਡ ਦਸ ਸਾਲ ਦਾ ਹੋ ਜਾਵੇਗਾ ਅਤੇ ਬ੍ਰਿਟੇਨ ਦੇ ਸਮਾਜ ਦੇ ਵਿੱਚ ਆਪਣਾ ਚੰਗਾ ਯੋਗਦਾਨ ਵੀ ਪਾਉਣਾ ਪਵੇਗਾ। ਇਸ ਦੇ ਅਧੀਨ ਅਪਲਾਈ ਕਰਨ ਵਾਲੇ ਨੂੰ ਸੋਸ਼ਲ ਸਿਕਿਉਰਿਟੀ ਯੋਗਦਾਨ ਦੇਣੇ ਪੈਣਗੇ, ਆਪਣਾ ਰਿਕਾਰਡ ਸਾਫ਼ ਰੱਖਣਾ ਪਵੇਗਾ, ਕੋਈ ਸਰਕਾਰੀ ਫਾਇਦਾ ਨਹੀਂ ਲੈਣਾ, ਹਾਈ ਲੈਵਲ ਇੰਗਲਿਸ਼ ਆਉਣੀ ਚਾਹੀਦੀ ਹੈ ਤੇ ਕਮਿਊਨਿਟੀ ਦੇ ਵਿੱਚ ਵਲੰਟੀਅਰ ਵਜੋਂ ਸੇਵਾਵਾਂ ਵੀ ਨਿਭਾਉਣੀਆਂ ਪੈਣਗੀਆਂ। ਦੂਜਾ ਨਿਯਮ, family reunion ਵੀ ਖਤਮ ਹੋਵੇਗਾ। ਰਿਫਿਊਜੀ ਸਟੇਟਸ ਵਾਲੇ ਵਿਅਕਤੀ ਨੂੰ ਆਪਣੇ ਪਰਿਵਾਰ ਨੂੰ ਆਟੋਮੈਟਿਕ ਤੌਰ ਤੇ ਯੂਕੇ ਬੁਲਾਉਣ ਦਾ ਅਧਿਕਾਰ ਹੁਣ ਨਹੀਂ ਰਹੇਗਾ। ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇੱਕੀ ਹਜ਼ਾਰ family reunion ਵੀਜ਼ੇ ਤੇ ਆਈਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਸ਼ਾਮਿਲ ਸਨ। ਪਰ ਇੱਥੇ ਰਿਫਿਊਜੀਜ਼ ਰਾਹਤ ਵੀ ਦਿੱਤੀ ਗਈ ਹੈ। ਰਿਫਿਊਜੀਜ਼ ਨੂੰ ਆਪਣੇ ਦੇਸ਼ ਵਾਪਸ ਨਹੀਂ ਭੇਜਿਆ ਜਾਵੇਗਾ ਤੇ ਉਹਨਾਂ ਨੂੰ ਬੇਸਿਕ ਸੁਰੱਖਿਆ ਜਿੱਥੇ ਜ਼ਰੂਰ ਮਿਲੇਗੀ, ਪਰ ਪੀਆਰ ਹਾਸਲ ਕਰਨ ਦਾ ਹੁਣ ਰਸਤਾ ਉਹਨਾਂ ਲਈ ਵੀ ਲੰਬਾ ਹੋ ਜਾਵੇਗਾ। ਹੋਮ ਸੈਕਟਰੀ Shabana Mahmood ਨੇ ਉਨੱਤੀ ਸਤੰਬਰ ਨੂੰ ਐਲਾਨ ਕੀਤਾ ਸੀ ਕਿ ਹੁਣ ਪ੍ਰਵਾਸੀਆਂ ਨੂੰ ਯੂਕੇ ਦੀ ਪੀਆਰ ਕਮਾਉਣੀ ਪਵੇਗੀ। ਇਸ ਦਾ ਮਤਲਬ ਸੀ ਕਿ ਪੀਆਰ ਆਸਾਨੀ ਦੇ ਨਾਲ ਨਹੀਂ ਮਿਲੇਗੀ, ਬਲਕਿ ਚੰਗੇ ਕਿਰਦਾਰ ਅਤੇ ਸਮਾਜ ਸੇਵਾ ਦੇ ਨਾਲ ਤੁਹਾਨੂੰ ਇਹ ਪੀਆਰ ਕਮਾਉਣੀ ਪਵੇਗੀ। ਉਧਰ ਯੂਕੇ ਦੇ ਪ੍ਰਧਾਨ ਮੰਤਰੀ Keir ਸਟਾਰਮਰ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬ੍ਰਿਟੇਨ ਅਸਲ ਰਿਫਿਊਜੀਜ਼ ਦਾ ਸਵਾਗਤ ਕਰੇਗਾ, ਪਰ ਗੋਲਡਨ ਟਿਕਟ ਨਹੀਂ ਮਿਲੇਗੀ। ਸਟਾਰਮਰ ਦਾ ਕਹਿਣਾ ਹੈ ਕਿ ਮੈਨੂੰ ਲੱਗਦਾ ਹੈ ਕਿ ਜੇ ਕੋਈ ਯੂਕੇ ਆਉਣਾ ਚਾਹੁੰਦਾ ਹੈ ਤਾਂ ਉਸ ਨੂੰ ਸਾਡੀ ਸਮਾਜ ਦੇ ਵਿੱਚ ਯੋਗਦਾਨ ਪਾਉਣਾ ਪਵੇਗਾ। ਪੱਕਾ ਨਿਵਾਸ ਯਾਨੀ ਕਿ ਪੀਆਰ ਉਹਨਾਂ ਨੂੰ ਹੀ ਮਿਲੇਗੀ ਜੋ ਦੇਸ਼ ਦੇ ਵਿੱਚ ਯੋਗਦਾਨ ਪਾਉਣਗੇ, ਨਾ ਕਿ ਉਹਨਾਂ ਨੂੰ ਜੋ ਪੈਸੇ ਦੇ ਕੇ ਤਸਕਰੀ ਰਾਹੀਂ ਕਿਸ਼ਤੀ ਤੇ ਸਵਾਰ ਹੋ ਕੇ ਯੂਕੇ ਦੇ ਵਿੱਚ ਦਾਖਲ ਹੋਏ ਨੇ। ਯੂਕੇ ਅਜੇ ਵੀ ਉਹਨਾਂ ਅਸਲੀ ਸ਼ਰਨਾਰਥੀਆਂ ਦਾ ਸਵਾਗਤ ਕਰੇਗਾ ਜੋ ਜ਼ੁਲਮ ਤੋਂ ਬਚ ਕੇ ਆਉਂਦੇ ਨੇ, ਪਰ ਸਾਨੂੰ ਉਹ ਕਾਰਨ ਵੀ ਖਤਮ ਕਰਨੇ ਪੈਣਗੇ ਜੋ ਲੋਕਾਂ ਨੂੰ ਖਤਰਨਾਕ ਤੇ ਗੈਰ ਕਾਨੂੰਨੀ ਤਰੀਕੇ ਨਾਲ ਛੋਟੀਆਂ ਕਿਸ਼ਤੀਆਂ ਦੇ ਵਿੱਚ ਆਉਣ ਦੇ ਲਈ ਮਜਬੂਰ ਕਰਦੇ ਨੇ। ਇਹ ਨਿਯਮ ਲੇਬਰ ਸਰਕਾਰ ਦੀ ਇਮੀਗ੍ਰੇਸ਼ਨ white paper ਦੇ ਨਾਲ ਜੁੜੇ ਹੋਏ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਸਮੁੰਦਰੀ ਰਸਤੇ ਰਾਹੀਂ ਛੋਟੀਆਂ ਕਿਸ਼ਤੀਆਂ ਤੇ ਸਵਾਰ ਹੋ ਕੇ ਚੌਂਤੀ ਹਜ਼ਾਰ ਤੋਂ ਵੱਧ ਲੋਕ ਯੂਕੇ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਏ। ਜੂਨ ਦੇ ਮਹੀਨੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਅਸਾਈਲਮ ਐਪਲੀਕੇਸ਼ਨ ਸਾਹਮਣੇ ਆਈਆਂ। ਪ੍ਰਵਾਸ ਵਿਰੋਧੀ ਨੀਤੀਆਂ ਦੇ ਸਮਰਥਕ ਚਾਹੁੰਦੇ ਨੇ ਕਿ ਗੈਰ ਕਾਨੂੰਨੀ ਰੂਟ ਦੇ ਨਾਲ ਆਉਣ ਵਾਲਿਆਂ ਨੂੰ ਲੀਗਲ ਰੂਟ ਨਾਲ ਆਉਣ ਵਾਲੇ ਜਾਂ ਫਿਰ ਬ੍ਰਿਟਿਸ਼ ਨਾਗਰਿਕਾਂ ਦੇ ਨਾਲੋਂ ਜ਼ਿਆਦਾ ਅਧਿਕਾਰ ਨਹੀਂ ਦਿੱਤੇ ਜਾਣੇ ਚਾਹੀਦੇ। ਯੂਕੇ ਸਰਕਾਰ ਦੇ ਇਸ ਫੈਸਲੇ ਦੀ ਰਿਫਿਊਜੀ ਕੌਂਸਲ ਨੇ ਆਲੋਚਨਾ ਕੀਤੀ ਹੈ। ਕੌਂਸਲ ਨੂੰ ਡਰ ਹੈ ਕਿ ਇਸ ਦੇ ਨਾਲ ਮਨੁੱਖੀ ਤਸਕਰੀ ਵਧੇਗੀ।
ਉਧਰ ਪੰਜਾਬੀ ਭਾਈਚਾਰੇ ਲਈ ਵੀ ਇਹ ਮਾਮਲਾ ਬਹੁਤ ਜ਼ਰੂਰੀ ਹੈ, ਕਿਉਂਕਿ ਬ੍ਰਿਟੇਨ ਦੇ ਵਿੱਚ ਵੱਧ ਰਹੇ ਇਮੀਗ੍ਰੈਂਟਸ ਦੇ ਵਿੱਚ ਭਾਰਤੀ ਵੀ ਸ਼ਾਮਿਲ ਨੇ। ਹੁਣ ਕੀ ਇਹ ਨਿਯਮ ਅਸਲ ਦੇ ਵਿੱਚ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨਗੇ ਜਾਂ ਫਿਰ ਅਸਾਈਲਮ ਲੈਣ ਵਾਲਿਆਂ ਦੀਆਂ ਮੁਸ਼ਕਿਲਾਂ ਹੋਰ ਵਧਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ।